ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਜੀ, ਆਹ ਆਪਣੇ ਆਹ ਰੋੜੇ ਰਾੜੇ ਪਏ ਸੀ, ਇਹਦੇ ਤੇ ਉੱਭਰਿਆ ਹੈਗਾ ਪੁੱਠ ਕੰਡਾ, ਜਿਵੇਂ ਤੁਹਾਨੂੰ ਅਸੀਂ ਪਿਛਲੀ ਵੀਡੀਓ 'ਚ ਦੱਸਿਆ ਸੀਗਾ। ਤੇ ਹੁਣ ਇਹ ਉਦੋਂ ਵੀ ਜ਼ਿਆਦਾ ਉੱਭਰਿਆ, ਵਧੀਆ ਹੋ ਗਿਆ ਕਿ ਜਿਵੇਂ ਆਹ ਲੱਗੇ ਇਹਨਾਂ ਨੂੰ ਕੰਡੇ, ਆਹ ਇਹਨਾਂ ਦੇ ਕੰਡੇ ਜੇ ਲੱਗਦੇ ਆ, ਆਹ ਵੀ ਹਜੇ ਥੋੜ੍ਹੀ ਲਵੀ ਆ, ਕੰਡੇ ਲੱਗਦੇ, ਸਾਰੇ ਕੰਡੇ ਝਾੜ ਕੇ ਤੇ ਵੀ ਇਹ ਪੁੱਠ ਕੰਡੇ ਦੇ ਤੇ ਵੀ ਇਹਨੂੰ ਪੀਹ ਕੇ ਇਹ ਪੰਜੀਰੀ ਪੰਜੂਰੀ ਵਿੱਚ ਵੀ ਪੈ ਜਾਂਦਾ ਜੀ, ਕੰਮ ਦੀ ਚੀਜ਼ ਬਹੁਤ ਆ ਇਹ, ਬਹੁਤ ਵਧੀਆ ਚੀਜ਼ ਆ ਇਹ। ਇਹ ਪੁੱਠ ਕੰਡਾ ਜੀ ਜਿੱਥੇ ਵੀ ਮਰਜ਼ੀ ਉੱਘਰ ਆਉਂਦਾ, ਬਾਹਰ ਵੀ ਉੱਘਰ ਆਉਂਦਾ ਇਹ, ਤੇ ਇੱਥੇ ਉੱਘਰਿਆ ਹੋਇਆ ਆਪਣੇ। ਇਹ ਬਹੁਤ ਚੰਗੀ ਚੀਜ਼ ਆ, ਮਾੜੀ ਨਹੀਂ। ਇਹਦੇ ਜਿਹੜੇ ਆਹ ਇਹ ਵੀ ਲੋਕੀ ਸੁਕਾ ਕੇ ਤੇ ਪੀਹ ਕੇ ਰੱਖ ਲੈਂਦੇ ਆ, ਇਹ ਪੰਜੀਰੀਆਂ ਪੰਜੂਰੀਆਂ 'ਚ ਬਹੁਤ ਕੰਮ ਆਉਂਦਾ। ਆਹ ਪੁੱਠ ਕੰਡਾ ਤਾਂ ਬਹੁਤ ਹੀ ਚੰਗੀ ਚੀਜ਼ ਆ, ਬੜੀਆਂ ਬਾਹਲੀਆਂ ਬਿਮਾਰੀਆਂ ਤੋਂ ਚੰਗਾ ਜੀ ਇਹ। ਜਿਵੇਂ ਕਿਤੇ ਅੱਗੇ ਸਾਡੇ ਵੱਡੇ ਦਾਦਾ ਜੀ ਸੀਗੇ, ਦਾਦੀ ਜੀ, ਉਹਨਾਂ ਨੇ ਕਹਿਣਾ ਵੀ ਤੁਸੀਂ ਜੇ ਖੰਘ ਨਹੀਂ ਹਟਦੀ ਬੱਚਿਆਂ ਨੂੰ ਤੇ ਪੁੱਠ ਕੰਡਾ ਲਿਆਓ, ਉਹਨੂੰ ਤਵੇ 'ਤੇ ਮਚਾ ਲੈਣਾ, ਪੀਹ ਲੈਣਾ ਤੇ ਸ਼ਹਿਦ ਦੇ ਵਿੱਚ ਜਵਾਕਾਂ ਨੂੰ ਚਟਾ ਦੇਣਾ। ਬਹੁਤ ਚੰਗੀ ਚੀਜ਼ ਹੈ ਜੀ ਇਹ। ਚੰਗੀ ਲੱਗੇ ਤਾਂ ਲਾਇਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।